ਸੀ ਜਦੋਂ ਫਲੱਡਸ ਆਏ ਸੀ ਤੇ ਤੁਸੀਂ ਹਾਲਾਂਕਿ ਬਹੁਤ ਮਦਦ ਕੀਤੀ ਹੈ ਨਾ Flood ਅਫੈਕਟਡ ਬੰਦਿਆਂ ਦੀ, ਪਰ ਇੱਕ ਤੁਸੀਂ ਇਸ਼ੂ ਰੇਜ਼ ਕੀਤਾ ਸੀ, ਥੋੜ੍ਹਾ ਜਿਹਾ ਉਹਨੂੰ ਬਰੀਫ ਕਰੋਗੇ?
ਹਾਂ, ਚਲੋ ਤੁਹਾਡਾ ਮੰਨਣਾ ਹੋਊਗਾ ਵੀ ਫਲੱਡਸ ਆਏ ਸੀਗੇ, ਪਰ ਸਾਡਾ ਮੰਨਣਾ ਇਹ ਹੈ ਵੀ ਫਲੱਡਸ ਲਿਆਂਦੇ ਗਏ ਸੀਗੇ।
ਜੀ। ਹਾਂ, ਤੁਸੀਂ ਇੱਕ ਸ਼ਬਦ ਉਦੋਂ ਇੰਟਰੋਡਿਊਸ ਕੀਤਾ ਸੀਗਾ, ਵਾਟਰ ਕੈਨਨਸ ਨੇ।
ਹਾਂ, ਇਹ ਜਿਹੜੇ ਡੈਮ ਨੇਗੇ, ਇਹ ਸਾਡੇ ਉੱਤੇ ਜਲ ਤੋਪਾਂ ਨੇਗੀਆਂ, ਇਹ ਜਦੋਂ ਵੀ ਚਾਹੇ ਸਾਡੇ 'ਤੇ ਹਮਲਾ ਕੀਤਾ ਜਾ ਸਕਦਾ। ਇਹਦੇ ਵਿੱਚੋਂ ਨਮੋਸ਼ੀ ਦੀ ਉਦੋਂ ਗੱਲ ਸਭ ਤੋਂ ਵੱਡੀ ਹੋਈ ਅਤੇ ਸਾਡੀ ਗੱਲ 'ਤੇ ਉਦੋਂ ਮੋਹਰ ਲੱਗ ਗਈ ਜਦੋਂ ਇੱਕ ਸਾਬਕਾ ਭਾਰਤੀ ਫੌਜ ਮੁਖੀ ਨੇ ਬਿਆਨ ਦਿੱਤਾ ਵੀ ਅਸੀਂ ਪਾਕਿਸਤਾਨ ਨੂੰ ਰੋੜਨ ਦੇ ਲਈ ਪਾਣੀ ਵੀ ਛੱਡ ਦਾਂਗੇ, ਪਰ ਜਦੋਂ ਪਾਣੀ ਛੱਡਿਆ ਜਾਊਗਾ ਉਹ ਕੋਈ ਹਵਾਈ ਤੌਰ 'ਤੇ ਨਹੀਂ ਜਾਣਾ, ਉਹਨੇ ਸਾਡਾ ਪਹਿਲਾਂ ਜਿਹੜਾ ਅੱਧਾ ਪੰਜਾਬ ਆ ਉਹਨੂੰ ਰੋੜ ਕੇ ਲੈ ਕੇ ਜਾਣਾ।
ਹੂੰ ਹੂੰ
ਅਤੇ ਇਹ ਉਹਦਾ ਹੀ ਇੱਕ ਹਿੱਸਾ ਸੀ ਜਾਂ ਉਹਦੀ ਇੱਕ ਲਾ ਲਓ ਵੀ ਪ੍ਰੈਕਟਿਸ ਸੀਗੀ ਵੀ ਇਹ ਇੱਕ ਕਰਕੇ ਦੇਖੀ ਗਈ। ਅਤੇ ਉਦੋਂ ਗਾਂਹ ਦੀ ਗੱਲ, ਜਿਸ ਖਿੱਤੇ ਨੂੰ ਇਹਦਾ ਨੁਕਸਾਨ ਹੁੰਦਾ ਗਾ, ਪੰਜਾਬ ਦਿਨ ਪ੍ਰਤੀ ਦਿਨ ਮੰਗ ਕਰਦਾ ਗਾ ਜਾਂ ਸੁਹਿਰਦ ਲੋਕ ਕਰਦੇ ਨੇ ਵੀ ਇਹਦਾ ਜਿਹੜਾ ਪਾਣੀਆਂ ਦਾ ਮੁੱਲ ਸਾਨੂੰ ਮਿਲਣਾ ਚਾਹੀਦਾ।
ਹੂੰ
ਰਿਪੀਰੀਅਨ ਸਿਧਾਂਤ ਆ ਜਿਹੜਾ ਵਰਲਡ ਦੇ ਵਿੱਚ ਵੀ ਜਿੱਥੇ ਹੜ੍ਹਾਂ ਵਹਿੰਦੇ ਨੇ ਅਤੇ ਜਿੱਥੇ ਹੜ੍ਹਾਂ ਦਾ ਨੁਕਸਾਨ ਹੁੰਦਾ ਉਹ ਦਰਿਆਵਾਂ ਦੇ ਪਾਣੀ ਦਾ ਹੱਕ ਉਸ ਸੂਬੇ ਦਾ ਹੁੰਦਾ। ਪਰ ਪੰਜਾਬ ਨਾਲ ਇਹ ਧੱਕਾ ਕੀਤਾ ਗਿਆ। ਜਿਹੜਾ ਪੰਜਾਬ ਪੁਨਰਗਠਨ ਐਕਟ ਆ ਉਹਦੀ ਧਾਰਾ 78, 79, 80 ਦੇ ਨਾਲ ਜਿਹੜਾ ਡੈਮਾਂ ਦਾ ਕੰਟਰੋਲ ਆ ਉਹ ਸਾਤੋਂ ਖੋਹ ਲਿਆ ਗਿਆ ਅਤੇ ਡੈਮਾਂ ਦੇ ਉੱਤੋਂ ਜਿਹੜੀ ਬਿਜਲੀ ਆ ਜਾਂ ਜਿਹੜਾ ਪਾਣੀ ਆ ਉਹ ਪੰਜਾਬ ਦੇ ਕਿਸੇ ਵੀ ਕੰਮ ਨਹੀਂ ਆਉਣਾ ਅਤੇ ਉਹ ਬਾਹਰੀ ਸੂਬਿਆਂ ਦੇ ਕੰਮ ਆਉਂਦਾ ਅਤੇ ਜਿਹੜਾ ਉਹਦਾ ਨੁਕਸਾਨ ਆ ਉਹ ਪੰਜਾਬ ਝੱਲ ਰਿਹਾ।
ਹੂੰ
ਅਤੇ ਅੱਜ ਵੀ ਤੁਸੀਂ ਦੇਖੋ ਵੀ ਪੰਜਾਬ ਸਰਕਾਰ ਵੀ ਕਹਿੰਦੀ ਆ ਵੀ ਸਾਡਾ 8000 ਜਿਹੜਾ ਕਰੋੜ ਦਾ ਜਿਹੜਾ ਕੁਛ ਇੱਦਾਂ ਅੰਕੜੇ ਉਹ ਪੇਸ਼ ਕਰਦੀ ਆ ਵੀ ਸੜਕਾਂ ਜਾਂ ਜਿਹੜਾ ਸਰਕਾਰੀ ਫਰਨੀਚਰ ਆ ਜਾਂ ਉੱਦਾਂ ਤੰਤਰ ਆ ਜਿਹੜਾ ਉਹ ਟੁੱਟ ਗਿਆ। ਤਾਂ ਤੁਸੀਂ ਦੇਖੋ ਵੀ ਅੱਜ ਕਿੰਨਿਆਂ ਲੱਖਾਂ ਕਿਸਾਨਾਂ ਦੀ ਜਿਹੜੀ ਉਹ ਆ ਜ਼ਮੀਨ ਆ ਉਹ ਹੜ੍ਹਾਂ ਦੇ ਵਿੱਚ ਵਹਿ ਗਈ, ਤਾਂ ਇਹਦੀ ਭਰਪਾਈ ਕੌਣ ਕਰੂਗਾ? ਸੋ ਸਾਡਾ ਮੰਨਣਾ ਇਹ ਆ ਵੀ ਜਿਹੜਾ ਡੈਮਾਂ ਦਾ ਕੰਟਰੋਲ ਆ ਉਹ ਪੰਜਾਬ ਦੇ ਕੋਲ ਹੋਣਾ ਚਾਹੀਦਾ। ਪੰਜਾਬ ਉਹਦਾ ਜਿਹੜਾ ਹੱਲ ਆ ਆਪਦੇ ਮੁਤਾਬਕ ਕਰੇ, ਪੰਜਾਬ ਆਪਦੀ ਮਰਜ਼ੀ ਨਾਲ ਪਾਣੀ ਛੱਡੇ। ਅਤੇ ਉਦੋਂ ਗਾਂਹ ਦੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਆ, ਡੈਮਾਂ ਦੇ ਵਿੱਚ ਜਿੰਨੀ ਉਹਦੀ ਸ਼ਮਤਾ ਦਿਖਾਈ ਜਾਂਦੀ ਹੈ ਪਾਣੀ ਦੀ, ਕੀ ਇਹ ਯਕੀਨ ਕੀਤਾ ਜਾ ਸਕਦਾ ਵੀ ਉਨਾ ਉਹਦੇ ਵਿੱਚ ਪਾਣੀ ਹੈ?
ਹੂੰ ਹੂੰ
ਤੁਸੀਂ ਦੇਖੋ ਵੀ ਜਦੋਂ ਡੈਮ ਆਉਂਦੇ ਨੇ ਤਾਂ ਕਿੰਨੀ ਕਿੰਨੀ ਗਾਰ ਚੜ੍ਹ ਜਾਂਦੀ ਆ, ਕੱਚੀਆਂ ਪਹਾੜੀਆਂ ਖੁਰ ਕੇ ਆਉਂਦੀਆਂ ਨੇ, ਪਰ ਜਦੋਂ ਡੈਮਾਂ ਦੇ ਵਿੱਚ ਪਾਣੀ ਖੁਰ ਕੇ ਆਇਆ ਤਾਂ ਉਹ ਗਾਰ ਕਦੋਂ ਸਾਫ਼ ਹੋਈ ਹੈਗੀ?
ਬਿਲਕੁਲ, ਉਹ ਤਾਂ ਕਦੇ ਵੀ ਨਹੀਂ ਹੋਈ।
ਫਿਰ ਇਹਦਾ ਮਤਲਬ ਇਹ ਆ ਵੀ ਜਿਹੜਾ ਉਹਦਾ ਪਾਣੀ ਦਾ ਪੱਧਰ ਆ, ਜੇ ਆਪਾਂ ਸੌਖਾ ਕਹਿਣਾ ਹੋਵੇ ਵੀ ਕਿਸੇ ਭਾਂਡੇ ਦੇ ਵਿੱਚ 1 ਲੀਟਰ ਪਾਣੀ ਪੈਂਦਾ ਗਾ ਤਾਂ ਉਹਦੇ ਵਿੱਚ ਅੱਧਾ ਤਾਂ ਉਹਦੇ ਵਿੱਚ ਗਾਰ ਭਰੀ ਪਈ ਆ, ਤਾਂ ਪਾਣੀ ਕਹਿਣ ਨੂੰ 1 ਲੀਟਰ ਆ ਅਤੇ ਉਹਦੇ ਵਿੱਚ ਅੱਧਾ ਲੀਟਰ ਹੀ ਹੋ ਸਕਦਾ ਗਾ।
ਹੂੰ ਹੂੰ
ਸੋ ਇਸ ਕਰਕੇ ਉਹਦੀ ਸਫਾਈ ਕਿਉਂ ਨਹੀਂ ਹੋਈ?
ਹੂੰ। ਨਹੀਂ, ਉਹ ਡੈਮ ਤਾਂ ਬੜਾ ਇੱਕ ਲੰਬਾ ਪ੍ਰੋਸੀਜਰ ਹੈ ਵੀ ਉਹਨੂੰ ਖਾਲੀ ਕਰਕੇ ਪੂਰਾ ਫਿਰ ਕਲੀਨਿੰਗ ਹੋਊਗੀ ਉਹ।
ਸੋ ਇਹ ਚਿੰਤ ਨਹੀਂ ਫਿਰ ਕੀਤਾ ਜਾਵੇ, ਸਾਨੂੰ ਤਾਂ ਉਹਦੀ ਕੋਈ ਲੋੜ ਨਹੀਂ ਨਾ ਹੈ। ਸਭ ਹੜ੍ਹੇ ਵੀ ਪੰਜਾਬ ਅਤੇ ਨੁਕਸਾਨ ਵੀ ਪੰਜਾਬ ਝੱਲੇ ਅਤੇ ਸਾਡੇ ਸਿਰਾਂ 'ਤੇ ਉਹ ਤੋਪਾਂ ਬੀੜ ਦਿੱਤੀਆਂ ਗਈਆਂ। ਪੰਜਾਬ ਕਿਉਂ ਨੁਕਸਾਨ ਝੱਲੇ? ਜਾਂ ਸਾਨੂੰ ਪਾਣੀਆਂ ਦੇ ਜਿਹੜਾ ਸਾਡਾ ਮੁੱਲ ਆ ਉਹ ਦਿੱਤਾ ਜਾਵੇ, ਰੋਇਲਟੀ ਦਿੱਤੀ ਜਾਵੇ ਸਾਨੂੰ ਪਾਣੀ।
ਪਰ ਉਹਨਾਂ ਪਾਣੀ ਇੱਕ ਵਾਰ ਰਿਲੀਜ਼ ਕਰਨਾ ਵੀ ਬੜਾ ਟਫ ਹੁੰਦਾ ਨਾ, ਸਾਰਾ ਖਾਲੀ ਕਰਨਗੇ ਡੈਮ ਨੂੰ, ਉਸ ਤੋਂ ਬਾਅਦ।
ਜਿਵੇਂ ਭਰਿਆ ਉਵੇਂ ਖਾਲੀ ਕੀਤਾ ਜਾ ਸਕਦਾ। ਹੁਣ ਵੀ ਕਿਹਾ ਨਹੀਂ, ਉਹਦਾ ਕੋਈ ਤਾਂ ਹੋ ਸਕਦਾ ਨਾ।
ਨਹੀਂ, ਪਿੱਛੋਂ ਪਾਣੀ ਰੁਕਦਾ ਨਹੀਂ ਨਾ, ਉਹ ਤਾਂ ਕੰਟੀਨਿਊਸਲੀ ਆਉਂਦਾ।
ਜਦੋਂ ਕਿਸੇ ਸਮੇਂ ਡੈਮ ਜਦੋਂ ਨਹੀਂ ਸੀ ਬਣੇ ਉਦੋਂ ਵੀ ਮਨੁੱਖ ਰਹਿ ਰਿਹਾ ਸੀ, ਉਦੋਂ ਵੀ ਪਾਣੀ ਸਿੱਧਾ ਵਹਿ ਰਿਹਾ ਸੀ।
ਯਾਦਵਿੰਦਰ ਜੀ, ਇਹ ਕਿਉਂ ਹੈ ਇੱਦਾਂ ਕਿ ਮੀਨਸ ਇੰਨਾ ਗੁੱਸਾ ਕਿਉਂ ਭਰਿਆ ਹੋਇਆ ਤੁਹਾਡੇ 'ਚ, ਮੈਂ ਪੁੱਛਣਾ ਚਾਹੂੰਗਾ।
ਨਹੀਂ, ਗੁੱਸਾ ਨਹੀਂ ਜੀ, ਇਹ ਦਰਦ ਹੈਗਾ। ਅਸੀਂ ਤਾਂ ਸਵਾਲ ਰੇਜ਼ ਕੀਤਾ, ਸਾਡੇ ਜਵਾਬ ਦਾ ਸਾਨੂੰ ਜਵਾਬ ਦਿੱਤਾ ਜਾਵੇ ਲੌਜਿਕ ਨਾਲ।
ਹੂੰ
ਹਾ ਹਾ ਹੀ ਹੀ ਕਰਕੇ ਨਹੀਂ ਨਾ ਸਵਾਲ ਚੱਲਣਾ ਹੈਗਾ। ਪੰਜਾਬ ਦਾ ਮਸਲਾ ਹੈਗਾ ਜਨਾਬ, ਪੰਜਾਬ ਦੇ ਲਈ ਅਸੀਂ ਕਿਉਂ ਨਾ ਬੋਲੀਏ ਬਈ।
ਹੂੰ ਹੂੰ
ਸਾਡਿਆਂ ਗੁਰੂਆਂ ਪੀਰਾਂ ਨੇ, ਸਾਡੇ ਪੈਗੰਬਰਾਂ ਨੇ ਜਿੱਥੇ ਧਰਤੀ ਦੇ ਉੱਤੇ ਬਾਬੇ ਨਾਨਕ ਨੇ ਉਪਦੇਸ਼ ਦਿੱਤਾ, ਬਾਬੇ ਨਾਨਕ ਨੇ ਜਿਸ ਧਰਤੀ ਨੂੰ ਚੁਣਿਆ ਹੋਵੇ, ਜਿਸ ਧਰਤੀ ਦੇ ਉੱਤੇ ਵੇਦ ਰਚੇ ਗਏ ਹੋਣ, ਤੇ ਉਸ ਧਰਤੀ ਨੂੰ ਅਸੀਂ ਅਜਾਈ ਜਾਣ ਦੇ ਦਈਏ? ਇੱਕ ਸੱਚਾ ਸਿਪਾਹੀ ਹੋਣ ਦੇ ਨਾਤੇ ਸਾਡੇ 'ਚ ਗੁੱਸਾ ਆਉਣਾ ਸੁਭਾਵਿਕ ਆ।
ਹੂੰ
ਸਾਨੂੰ ਕੋਈ ਆ ਕੇ ਬਾਹਰੀ ਬੰਦਾ ਸਾਡੇ 'ਤੇ ਹੁਕਮ ਚਲਾਵੇ ਅਤੇ ਸਾਨੂੰ ਮਰਜ਼ੀ ਨਾਲ ਮਾਰ ਦੇ, ਖਪਾ ਦੇ, ਸਾਨੂੰ ਰੋੜ ਦੇ, ਰਾਤਾਂ ਨੂੰ ਘਰਾਂ ਦੇ ਵਿੱਚ ਸਾਡੇ ਲੋਕ ਸੁੱਤੇ ਪਏ ਅਤੇ 8-8 ਫੁੱਟ ਪਾਣੀ ਭਰ ਗਿਆ, ਸਾਡਾ ਗੁੱਸਾ ਜਾਇਜ਼ ਆ ਜੀ।
ਹੂੰ ਹੂੰ ਹੂੰ
ਅਤੇ ਜਿਹੜੀ ਤੁਸੀਂ ਗੱਲ ਕੀਤੀ ਆ ਉਹ ਸਰਕਾਰ ਦੀ ਜਿਹੜੀ ਹੜ੍ਹਾਂ ਦੇ ਵਿੱਚੋਂ ਕਮਾਈ ਕਰਨ ਲੱਗੀ ਹੋਈ ਆ। ਹੁਣ ਤੁਸੀਂ ਪੁੱਛੋਗੇ ਕਮਾਈ ਕਿਵੇਂ, ਵੀ ਉਹ ਤਾਂ ਪੈਸੇ ਵੰਡ ਰਹੀ ਆ।
ਉਹ ਕਿਵੇਂ? ਤੁਸੀਂ ਇੱਕ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ, ਉਹਦਾ ਲੌਜੀਕ ਕੀ ਹੈ?
ਹਾਂ, ਉਹਦਾ ਮੈਂ ਲੌਜਿਕ ਵੀ ਦੱਸ ਦਿੰਦਾ, ਇੱਕ ਦੱਸੂਗਾ, ਬਾਕੀ ਆਪਣੀ ਗੱਲ ਲੰਮੀ ਹੋ ਜੂ।
ਹੂੰ
ਸਰਕਾਰ ਕਹਿ ਰਹੀ ਅਸੀਂ ਕਿਸਾਨਾਂ ਨੂੰ ਮੁਆਵਜ਼ੇ ਦਿੱਤੇ ਜੀ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਮੁਰਗੀਆਂ ਦਾ, ਬੱਕਰੀਆਂ ਦਾ।
ਹੂੰ ਹੂੰ
ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦਾ ਡੀਜ਼ਲ ਮੱਚ ਰਿਹਾ, ਤੁਹਾਨੂੰ ਪਤਾ ਨਾ ਮੱਚ ਰਿਹਾ। ਜਿਹੜੀ ਗਾਰ ਆਪਾਂ ਗੱਲ ਕੀਤੀ ਆ, ਜਿਹੜੀ ਗਾਰ ਜਾਂ ਹੜ੍ਹਾਂ ਦੇ ਵਿੱਚ ਸਾਡੀਆਂ ਜ਼ਮੀਨਾਂ ਰੁੜ ਗਈਆਂ, ਉਹ ਕੋਈ ਸ਼ੌਂਕੀਆ ਜਾਂ ਕੋਈ ਉਹਦੀ ਉਪਜਾਊ ਸ਼ਕਤੀ ਲਈ ਤਾਂ ਨਹੀਂ ਡੀਜ਼ਲ ਮੱਚ ਰਿਹਾ।
ਹੂੰ ਹੂੰ
ਸਾਡੇ ਉੱਤੇ ਕੁਦਰਤੀ ਆਫਤ ਇਹਨਾਂ ਦੇ ਕਹਿਣ ਮੁਤਾਬਕ, ਅਸੀਂ ਤਾਂ ਕਹਾਂਗੇ ਵੀ ਮਨੁੱਖੀ ਆਫਤ ਜਿਹੜੀ ਲਿਆਂਦੀ ਗਈ ਆ, ਉਹ ਸਾਡਿਆਂ ਸਿਰਾਂ 'ਤੇ ਪੈ ਗਈ।
ਹੂੰ ਹੂੰ
ਉਹਦੇ ਵਿੱਚ ਕਰੋੜਾਂ ਰੁਪਏ ਦਾ ਡੀਜ਼ਲ ਮੱਚ ਰਿਹਾ, ਉਹਦੇ ਉੱਤੋਂ ਤਾਂ ਸਰਕਾਰ ਕਮਾਈ ਕਰ ਰਹੀ ਆ। ਫੋਰ ਐਗਜ਼ਾਮਪਲ, ਉਦਾਹਰਨ ਦੇ ਤੌਰ 'ਤੇ ਜੇ 200 ਕਰੋੜ ਦਾ ਡੀਜ਼ਲ ਮੱਚਿਆ ਹੋਵੇ ਹੜ੍ਹਾਂ ਦੇ ਵਿੱਚ, ਤਾਂ ਉਹਦੇ ਵਿੱਚੋਂ ਲਗਭਗ ਵੈਟ ਦੇ ਮੁਤਾਬਕ ਸਰਕਾਰ 13 ਤੋਂ ਰੁਪਈਆ ਤੋਂ ਲੈ ਕੇ 16 ਰੁਪਏ ਡੀਜ਼ਲ ਦੇ ਉੱਤੋਂ ਵੈਟ ਦੇ ਵਿੱਚੋਂ ਕਮਾ ਰਹੀ ਹੈ। ਤਾਂ ਸਰਕਾਰ ਤਾਂ 26 ਕਰੋੜ ਤੋਂ ਲੈ ਕੇ 30 ਕਰੋੜ ਰੁਪਈਆ ਕਮਾਈ ਕਰ ਗਈ।
ਹੂੰ
ਸਰਕਾਰ ਦਾ ਫਰਜ਼ ਨਹੀਂ ਸੀ ਬਣਦਾ ਵੀ ਜਿੱਥੇ ਕਿਸਾਨਾਂ ਨੂੰ ਲੋੜ ਪੈ ਰਹੀ ਆ, ਸਬਸਿਡੀ ਤਾਂ ਕੀ ਦੇਣੀ ਸੀ, ਵੈਟ ਮੁਕਤ ਨਹੀਂ ਕੀਤਾ ਇਹਨਾਂ ਨੇ ਤਾਂ।
ਹੂੰ।
ਫਿਰ ਸਾਡਾ ਬੋਲਣਾ ਜਾਇਜ਼ ਆ ਜਨਾਬ।